ਇਹ ਜਿੰਨੀਆਂ ਵੀ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਅੱਕੀਆਂ ਪਈਆਂ ਨੇ ਵੀ ਅਸੀਂ ਕੀ ਕੰਮ ਕਰੀਏ, ਠੀਕ ਹੈ ਨਾ, ਵੀ ਯਾਰ ਅਸੀਂ ਥੋੜਾ ਬਹੁਤ ਪੈਸਾ ਜੇ ਅਸੀਂ ਨਾਲ ਕਮਾਈਏ ਘਰ ਵਾਲੇ ਦੇ ਨਾਲ ਤਾਂ ਉਹਦੀ ਹੈਲਪ ਹੋ ਜੂ ਤੇ ਜਿਹੜੀ ਜ਼ਿੰਦਗੀ ਦੀ ਆਰਥਿਕਤਾ ਉਹ ਬਹੁਤ ਜ਼ਿਆਦਾ ਸੌਖੀ ਹੋ ਜਾਂਦੀ ਹੈ।
ਹੂੰ, ਸਹੀ ਗੱਲ ਹੈ ਜੀ। ਹੂੰ, ਠੀਕ ਆ।
ਗਰੰਟੀ ਨਾਲ ਤਰਸੇਮ ਬਾਈ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਮੰਥਲੀ ਉਹ ਕਮਾ ਸਕਦੀਆਂ।
ਪੰਦਰਾਂ ਬਾਈ।
ਵਨ ਡੇ ਕੈਂਪ ਹੈ, ਜਿੰਨੀਆਂ ਵੀ ਲੜਕੀਆਂ ਇਹ ਟ੍ਰੇਨਿੰਗ ਲੈਣਾ ਚਾਹੁੰਦੀਆਂ ਉਹ ਆਪਣੇ ਦਿੱਤੇ ਹੋਏ ਨੰਬਰ ਤੇ ਆਪਣੀ ਸੀਟ ਬੁੱਕ ਕਰਾ ਲਓ।
ਹਾਂਜੀ। ਹੂੰ ਹੂੰ।
ਸਿਰਫ ਦੀ ਸਿਰਫ ਦਸ ਸੀਟਾਂ ਬਾਈ ਜੀ।
ਤੇ ਅਗਲੀ ਗੱਲਬਾਤ ਕਰਦੇ ਹਾਂ ਜੀ ਆਪਾਂ ਪੈਸੇ ਕਮਾਉਣ ਦੀ, ਠੀਕ ਹੈ ਜੀ।
ਹਾਂਜੀ,
ਉਹ ਕਿਵੇਂ ਕਮਾਈਏ ਤੋਂ ਆਪਾਂ?
ਉਹ ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਇਹ ਜਿੰਨਾ ਵੀ ਸੈਟਅਪ ਦੇਖ ਰਹੇ ਹੋਗੇ ਹਨਾ, ਇਹ ਸੈਟਅਪ ਬਹੁਤ ਹੀ ਵਧੀਆ ਸੈਟਅਪ ਹੈ।
ਹੂੰ
ਇੱਕ ਤਾਂ ਸਭ ਤੋਂ ਪਹਿਲਾਂ ਇੱਕ ਤਰ੍ਹਾਂ ਦੀ ਇਹ ਸੇਵਾ ਹੈ, ਠੀਕ ਹੈ, ਕਿਉਂਕਿ ਕਿਸੇ ਦੀ ਆਪਾਂ ਸਿਹਤ ਨਾਲ ਖਿਲਵਾੜ ਕਰਦੇ ਹਾਂ ਉਹ ਸਭ ਤੋਂ ਵੱਡਾ ਪਾਪ ਹੈ।
ਹੂੰ। ਸੇਵਾ ਹੀ ਹੈ ਜੀ, ਸਹੀ ਗੱਲ ਹੈ। ਹੂੰ
ਇਹ ਸੇਵਾ, ਇਹ ਹਰਬਲ ਪ੍ਰੋਡਕਟ ਹੈ, ਹੈਂਡਮੇਡ ਪ੍ਰੋਡਕਟ ਹੈ ਤੇ ਹੋਮਮੇਡ ਪ੍ਰੋਡਕਟ ਹੈ।
ਹੂੰ ਹੂੰ। ਠੀਕ ਹੈ ਜੀ।
ਇਹ ਜਿੰਨੀਆਂ ਵੀ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਅੱਕੀਆਂ ਪਈਆਂ ਨੇ ਵੀ ਅਸੀਂ ਕੀ ਕੰਮ ਕਰੀਏ, ਠੀਕ ਹੈ ਨਾ, ਵੀ ਯਾਰ ਅਸੀਂ ਥੋੜਾ ਬਹੁਤ ਪੈਸਾ ਜੇ ਅਸੀਂ ਨਾਲ ਕਮਾਈਏ ਘਰ ਵਾਲੇ ਦੇ ਨਾਲ ਤਾਂ ਉਹਦੀ ਹੈਲਪ ਹੋ ਜੂ ਤੇ ਜਿਹੜੀ ਜ਼ਿੰਦਗੀ ਦੀ ਆਰਥਿਕਤਾ ਉਹ ਬਹੁਤ ਜ਼ਿਆਦਾ ਸੌਖੀ ਹੋ ਜਾਂਦੀ ਹੈ।
ਹੂੰ, ਸਹੀ ਗੱਲ ਹੈ ਜੀ। ਹੂੰ,
ਕੰਮ ਘਰ ਦੇ ਵਿੱਚ ਬਹਿ ਕੇ ਹੀ ਕਰਨਾ, ਠੀਕ ਹੈ, ਸੌਖਾ ਕੰਮ ਹੈ।
ਠੀਕ ਹੈ ਜੀ। ਠੀਕ ਹੈ ਜੀ। ਹੂੰ।
ਇਹਦੀ ਨਾ ਬਾਈ ਜੀ ਆਪਾਂ ਇੱਕ ਇਹ ਟ੍ਰੇਨਿੰਗ ਰੱਖੀ ਹੈਗੀ, ਹਾਂ, ਸਾਬਣ ਬਣਾਉਣ ਦੀ।
ਅੱਛਾ, ਠੀਕ ਹੈ, ਸਾਬਣ ਬਣਾਉਣ ਦੀ। ਲੈ ਵੀ ਦੇਖ ਸਕਦੇ ਹੋ ਬਾਈ।
ਜਿੰਨੇ ਵੀ ਆਹ ਪ੍ਰੋਡਕਟ ਆ ਤੁਸੀਂ ਦਿਖਾ ਸਕਦੇ ਹੋ, ਇਹ ਪ੍ਰੋਡਕਟ ਘਰ ਦੇ ਵਿੱਚ ਕਿੱਦਾਂ ਬਣਾਉਣੇ ਆ ਤੁਸੀਂ।
ਹੂੰ, ਹਾਂਜੀ। ਹੂੰ।
ਆਹ ਪ੍ਰੋਡਕਟ ਆ ਰੰਧਾਵਾ ਟ੍ਰੇਡਿੰਗ ਕੰਪਨੀ ਵੱਲੋਂ handmade soap oil making workshop ਲੱਗ ਰਹੀ ਹੈਗੀ, ਠੀਕ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹ ਵਰਕਸ਼ਾਪ ਹੈ ਜਿਹੜੀ, ਇਹ ਟ੍ਰੇਨਿੰਗ ਹੈ ਜਿਹੜੀ, ਇਹ ਲੱਗ ਰਹੀ ਹੈਗੀ ਦਸ ਮਈ ਦੀ, ਠੀਕ ਹੈ।
ਹਾਂ, ਠੀਕ ਹੈ ਜੀ।
ਕਿਸੇ ਵੀ ਵੀਰ ਨੇ, ਸੌਰੀ, ਸਿਰਫ ਕੇਵਲ ਲੜਕੀਆਂ ਲਈ ਹੈ, ਮੈਂ ਗਲਤ ਬੋਲ ਗਿਆ ਸੀ, ਇਹ ਕੁੜੀਆਂ ਵਾਸਤੇ ਹੈ।
ਹੂੰ। ਠੀਕ ਹੈ ਜੀ, ਇਹ ਕੁੜੀਆਂ ਵਾਸਤੇ ਸਿਰਫ।
ਜਿਸ ਤਰ੍ਹਾਂ ਇਦਾਂ ਸਾਰੇ ਗਰੁੱਪ ਬਣੇ ਆ, ਇਦਾਂ ਉਹ ਸਾਰਾ ਸਰਟੀਫਿਕੇਟ ਵੀ ਦਿੱਤਾ ਜਾਊਗਾ, ਇਦਾਂ ਮਤਲਬ ਕਿ ਪੈਕਿੰਗ ਵੀ ਦੱਸੀ ਜਾਊਗੀ ਵੀ ਕਿੱਦਾਂ ਪੈਕਿੰਗ, ਥੋੜਾ ਜ਼ੂਮ ਕਰਕੇ ਨੇੜੇ ਕਰਕੇ ਦਿਖਾ ਦਿਓ, ਠੀਕ ਹੈ।
ਹੂੰ। ਸਰਟੀਫਿਕੇਟ ਵੀ ਦਿੱਤਾ ਜਾਊਗਾ ਜੀ। ਹੂੰ, ਠੀਕ ਹੈ ਜੀ।
ਤੇ ਉਦਾਂ ਕਲਰਫੁੱਲ ਤੁਸੀਂ ਕੁਦਰਤੀ ਕਲਰ ਉਦਾਂ ਦੇ ਸਾਬਣ ਦੇ ਬਣਾ ਸਕਦੇ ਹੋ ਜਿੱਦਾਂ ਇਹ ਸਾਬਣ ਦਿਖਾਈ ਗਈ ਹੈ, ਠੀਕ ਹੈ।
ਠੀਕ ਆ। ਠੀਕ ਹੈ ਜੀ।
ਇਸੇ ਤਰ੍ਹਾਂ ਕੁੜੀਆਂ ਹਿੰਮਤ ਨਾ ਹਾਰਨ, ਆਪਣੇ ਘਰਾਂ ਦੇ ਵਿੱਚ ਜਿੰਨੀਆਂ ਵਿਹਲੀਆਂ ਕੁੜੀਆਂ ਬੈਠੀਆਂ ਜਾਂ ਹਾਊਸ ਵਾਈਫ ਬੈਠੀਆਂ ਜਾਂ ਭੈਣਾਂ ਬੈਠੀਆਂ ਨੇ ਜਿਹੜੀਆਂ ਕਹਿੰਦੀਆਂ ਵੀ ਸਾਡੇ ਕੋਲ ਕੋਈ ਕੰਮ ਨਹੀਂ, ਅਸੀਂ ਕਰੀਏ ਕੀ, ਗਰੰਟੀ ਨਾਲ ਤਰਸੇਮ ਬਾਈ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਮੰਥਲੀ ਉਹ ਕਮਾ ਸਕਦੀਆਂ।
ਠੀਕ ਹੈ ਜੀ। ਹਾਂ ਜੀ। ਹੂੰ। ਠੀਕ ਆ। ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ।
ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਜੇ ਥੋੜਾ ਜਿਹਾ ਹਾਰਡ ਵਰਕ ਕਰਨ।
ਲੈ ਵੀ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਤੁਸੀਂ ਆਪਦੇ ਪਾਰਟ ਟਾਈਮ ਦੇ ਵਿੱਚ ਇਹ ਇਸ ਤੋਂ ਤੁਸੀਂ ਕਮਾ ਸਕਦੇ ਹੋਗੇ ਨਾ ਬਾਈ ਜੀ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਕਿੱਥੇ ਵੇਚਣੀ ਹੈ ਸਭ,
ਇਹ ਕਿੰਨਾ ਟਾਈਮ ਲੱਗੂਗਾ ਇਹਨੂੰ, ਇਹ ਟ੍ਰੇਨਿੰਗ ਨੂੰ ਜੀ? ਆਪਾਂ ਟ੍ਰੇਨ ਵਨ ਡੇ ਕੈਂਪ ਹੈ ਜੀ।
ਇਹ ਵਨ ਡੇ ਕੈਂਪ ਹੈ ਜੀ, ਵਨ ਡੇ ਕੈਂਪ ਹੈ।
ਹਾਂਜੀ।
ਜਿੰਨੀਆਂ ਵੀ ਲੜਕੀਆਂ ਇਹ ਟ੍ਰੇਨਿੰਗ ਲੈਣਾ ਚਾਹੁੰਦੀਆਂ ਉਹ ਆਪਣੇ ਦਿੱਤੇ ਹੋਏ ਨੰਬਰ ਤੇ ਆਪਣੀ ਸੀਟ ਬੁੱਕ ਕਰਾ ਲਓ।
ਹੂੰ ਹੂੰ।
ਸਿਰਫ ਦੀ ਸਿਰਫ ਦਸ ਸੀਟਾਂ ਬਾਈ ਜੀ, ਦਸ ਸੀਟਾਂ ਤੋਂ ਵੱਧ ਅਸੀਂ ਮਤਲਬ ਕਿ ਲੜਕੀਆਂ ਬੁਲਾਉਂਦੇ ਨਹੀਂ, ਠੀਕ ਹੈ।
ਠੀਕ ਹੈ, ਦਸ ਸੀਟਾਂ। ਠੀਕ ਹੈ।
ਦਸ ਦਸ ਲੜਕੀਆਂ ਦਾ ਜਿਹੜਾ ਇਹ ਬੈਚ ਹੈ ਉਹ ਲੱਗੂਗਾ ਜੀ।
ਠੀਕ ਹੈ। ਠੀਕ ਹੈ ਜੀ। ਵੇਚਣ ਵਾਲੀ ਗੱਲ ਜੇ ਆਪਾਂ ਕਰੀਏ, ਕਿੱਥੇ ਵੇਚਣਗੇ ਜੀ?
ਹਾਂ, ਵੇਚਣ ਵੇਚਣ ਨਾਲ ਇਹੀ ਚੀਜ਼ ਦਾ ਸਭ ਦੇ ਮਨ ਦੇ ਵਿੱਚ ਇਹੀ ਆ ਬਾਈ ਜੀ, ਤੁਸੀਂ ਇੱਕ ਚੀਜ਼ ਦੇਖੀ ਹੈ ਕਦੇ ਜ਼ਿੰਦਗੀ ਦੇ ਵਿੱਚ ਵੀ ਕਿਸੇ ਪੰਜਾਬੀ ਦਾ ਜਾਂ ਕਿਸੇ ਨਾਜਰ ਨੇ ਕੋਈ ਅਗਰਬੱਤੀ ਬਣਾਤੀ ਹੋਵੇ, ਠੀਕ ਹੈ, ਜਾਂ ਕਿਸੇ ਪੰਜਾਬੀ ਬੰਦੇ ਨੇ ਫਲਾਨਾ ਪ੍ਰੋਡਕਟ ਬਣਾਤਾ ਹੋਵੇ?
ਹੂੰ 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 ਨਹੀਂ ਜੀ, ਸਹੀ ਗੱਲ ਹੈ।
ਸਾਰੇ ਹੀ ਮੰਨ ਕੇ ਚਲੋ ਵੀ ਵੱਡੀਆਂ ਕੰਪਨੀਆਂ ਜਾਂ ਕੋਈ ਬਣਾਉਂਦੇ ਆ।
ਬੜੇ ਬੜੇ, ਸਹੀ ਸਹੀ ਗੱਲ ਹੈ,
ਆਪਾਂ ਆਰਗੈਨਿਕ ਪ੍ਰੋਡਕਟ ਬਣਾ ਕੇ ਆਪਾਂ ਆਪਣੇ ਪਿੰਡਾਂ ਦੀਆਂ ਦੁਕਾਨਾਂ ਤੇ ਆਪਣੇ ਪੰਜਾਬ ਦੇ ਪ੍ਰੋਡਕਟ ਬਣਾ ਕੇ ਧਰਨੇ ਆ।
ਸਹੀ ਗੱਲ ਹੈ।
ਉਹ ਤਾਂ ਹੋਊ ਜੇ ਸਾਰੀ ਟੀਮ ਤਿਆਰ ਹੋਊ, ਸਾਰੀਆਂ ਅੱਗੇ ਦੀ ਅੱਗੇ ਲੜਕੀਆਂ ਕੰਮ ਕਰਨਗੀਆਂ।
ਹੂੰ ਲੈ ਵੀ ਆ ਜਾਓ ਬਾਈ, ਦੋ ਦੋ ਕੰਮ ਨੇ, ਠੀਕ ਹੈ ਜੀ, ਕਮਾਉਣਾ ਤੇ ਬਚਾਉਣਾ, ਠੀਕ ਹੈ।
ਵੇਚਣਾ ਕਿੱਥੇ ਆ ਉਹ ਵੀ ਦੱਸਾਂਗੇ, ਟੈਨਸ਼ਨ ਨਾ ਲਓ, ਜਮਾਂ ਨਰੋਲ ਦੱਸਾਂਗੇ ਵੀ ਕਿੱਥੇ ਵੇਚਣਾ, ਠੀਕ ਆ।
ਹਾਂ, ਉਹ ਵੀ ਦੱਸਾਂਗੇ ਜੀ। ਠੀਕ ਹੈ ਜੀ,
ਬਣਾਉਣਾ ਕਿਵੇਂ ਆ ਉਹ ਵੀ ਦੱਸਾਂਗੇ, ਪੈਕ ਕਿਵੇਂ ਕਰਨਾ ਉਹ ਵੀ ਦੱਸਾਂਗੇ, ਤੇ ਇਹ ਸਮਾਨ ਮਿਲੂਗਾ ਕਿੱਥੋਂ ਉਹ ਵੀ ਦੱਸਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਕਿੱਦਾਂ ਟ੍ਰੇਨਿੰਗ ਆਪਾਂ ਜੇ ਇਹਦੀ ਗੱਲਬਾਤ ਕਰੀਏ ਜੀ?
ਇਹ ਦਸ ਮਈ ਦੀ ਟ੍ਰੇਨਿੰਗ ਹੈ ਜੀ।
ਦਸ ਮਈ ਦੀ ਜੀ।
ਹਾਂ, ਉਦੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਭੈਣਾਂ ਇਹ ਕੈਂਪ ਲਾਉਣਾ ਚਾਹੁੰਦੀਆਂ ਨੇ ਤੇ ਆਪਣੇ ਸੀਟ ਬੁੱਕ ਕਰਾ ਦਿਓ, ਤੇ ਉਹਦੀ ਜੋ ਵੀ ਨਾਰਮਲੀ ਫੀਸ ਹੈ ਇੱਕ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।
ਹੂੰ ਹੂੰ ਠੀਕ ਹੈ ਜੀ, ਠੀਕ ਆ, ਠੀਕ ਹੈ।
ਤੁਸੀਂ ਕੰਟੈਕਟ ਕਰਕੇ ਕਾਲ ਕਰੋ, ਕਾਲ ਕਰਕੇ ਤੁਸੀਂ ਆਪਣੀ ਇਹ ਸਾਰੀ ਜਾਣਕਾਰੀ ਲੈ ਸਕਦੇ ਹੋ।
ਆਈਏ ਕਿੱਥੇ ਬਾਕੀ ਜੇ ਆਪਾਂ ਇਹ ਗੱਲ?
ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ।
ਠੀਕ ਹੈ। ਲਓ ਜੀ ਬਾਈ, ਆ ਜਾਓ ਜੀ। ਕਿਸੇ ਵੀ ਮੇਰੇ ਵੀਰ ਨੂੰ ਸਾਬਣ ਆ ਜਾਂ ਫਿਰ ਟ੍ਰੇਨਿੰਗ, ਠੀਕ ਹੈ ਜੀ, ਦੋਨਾਂ ਦੇ ਵਿੱਚ ਕੁਛ ਵੀ ਜਾਂ ਫਿਰ ਦੋਨੇ ਚੀਜ਼ਾਂ ਚਾਹੀਦੀਆਂ ਹੋਣ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਸੰਪਰਕ ਕਰ ਸਕਦੇ ਹੋ ਤੇ ਆ ਜਾਓ ਲੌਂਗੋਵਾਲ ਦੇ ਵਿੱਚ। ਧੰਨਵਾਦ।